ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਤੁਹਾਡਾ car store punjab ਤੇ। ਅੱਜ ਤੁਹਾਡੇ ਲਈ ਲੈ ਕੇ ਆਏ ਰਿਟਜ਼ ਮਾਡਲ 2014, ਪੂਰੀ ਚਿੱਟੇ ਰੰਗ ਦੀ ਮਲਾਈ ਵਰਗੀ ਗੱਡੀ ਪਈ ਆ। ਟਾਇਰ ਟੱਪਾ ਪੂਰਾ ਘੈਂਟ ਪਿਆ ਗੱਡੀ ਦਾ। ਗੱਡੀ ਦੀ ਲੁੱਕ ਤੁਹਾਨੂੰ ਅੰਦਰੋਂ ਵੀਰੋ ਚੈੱਕ ਕਰਾਉਣੇ ਹੈਗੇ, ਆਜੋ। ਗੱਡੀ ਬਸ ਧਵਾਉਣ ਵਾਲੀ ਆ, ਪੂਰੀ ਘੈਂਟ ਗੱਡੀ ਪਈ ਹੈਗੀ। ਲੁੱਕ ਚੈੱਕ ਕਰੋ ਵੀਰੋ, ਅੰਦਰੋਂ ਖੋਲ ਕੇ ਟਾਕੀ ਤੁਹਾਨੂੰ ਅੰਦਰੋਂ ਚੈੱਕ ਕਰਾਉਣੇ ਆ। ਇੰਟੀਰੀਅਰ ਚੈੱਕ ਕਰੋ ਵੀਰੋ, ਜਮੀ ਨਵਾਂ ਇੰਟੀਰੀਅਰ ਪਿਆ ਗਾ ਗੱਡੀ ਦਾ। ਸਾਈਡ ਤੋਂ ਵੀ ਗੱਡੀ ਤੁਸੀਂ ਚੈੱਕ ਕਰ ਲਓ ਵੀਰੋ, ਕੋਈ ਸਕ੍ਰੈਚ ਨਹੀਂ ਹੈਗਾ। ਇੱਕ ਬੰਪਰ ਤੇ ਮਾੜੀ ਜਿਹੀ ਟੱਚਿੰਗ ਜੀ ਹੈਗੀ, ਬਾਕੀ ਗੱਡੀ ਪੂਰੀ ਘੈਂਟ ਹੈਗੀ। ਅੰਦਰੋਂ ਗੱਡੀ ਦੀ ਲੁੱਕ ਚੈੱਕ ਕਰੋ, ਪੂਰੀ ਘੈਂਟ, ਇੰਟੀਰੀਅਰ ਤੇ ਕੋਈ ਸਕ੍ਰੈਚ ਨਹੀਂ ਹੈਗਾ ਵੀਰੋ। ਸੀਟ ਕਵਰ ਚੈੱਕ ਕਰੋ, ਗੁੱਦ ਗਦੈਲੀ ਵਾਲੇ ਸੀਟ ਕਵਰ ਨੇ, ਨਵੇਂ ਬਾਈ ਨੇ ਚੜਾਏ ਨੇ, ਕੋਈ ਪਾਟਿਆ ਹੋਇਆ ਨਹੀਂ ਹੈਗਾ। ਪਿਛਲੇ ਸੀਟ ਕਵਰ ਵੀ ਚੈੱਕ ਕਰੋ, ਪੂਰੇ ਨਵੇਂ ਪਏ ਨੇਗੇ ਬਾਈ ਜੀ, ਪੂਰੇ ਘੈਂਟ। ਅੰਦਰੋਂ ਸੱਤ ਗੱਡੀ ਦੀ ਚੈੱਕ ਕਰੋ, ਕੋਈ ਦਾਗ ਦੱਪਾ ਨਹੀਂ ਹੈਗਾ ਗੱਡੀ ਤੇ, ਪੂਰੀ ਘੈਂਟ ਬਾਈ ਨੇ ਸਾਂਭ ਸਾਂਭ ਕੇ ਰੱਖੀ ਹੋਈ ਹੈਗੀ। ਮੀਟਰ ਮੂਟਰ ਚੈੱਕ ਕਰ ਲਓ ਵੀਰੋ, ਕੋਈ ਮੀਟਰ 'ਚ ਬੱਤੀ ਨਹੀਂ ਸ਼ੋਅ ਕਰਨੀ ਗੱਡੀ ਦੀ, ਪੂਰੀ ਘੈਂਟ। ਇੰਜਨ, ਗੇਅਰ, ਐਕਸੀਡੈਂਟ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। ਸਾਰੀ ਪਾਵਰ ਗੱਡੀ ਹੈਗੀ, ਸਾਰਾ ਕੁਝ ਵਰਕਿੰਗ 'ਚ ਆ ਗੱਡੀ ਦਾ, ਤੁਸੀਂ ਚੈੱਕ ਕਰ ਲਓ, ਤੁਹਾਡੇ ਸਾਹਮਣੇ ਹੈਗੀ। ਬਾਕੀ ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ 98765 91409, 98765 91409। ਪਿੱਛੋਂ ਵੀ ਗੱਡੀ ਦੀ ਤੁਹਾਨੂੰ ਲੁੱਕ ਚੈੱਕ ਕਰਾਉਣੇ ਹੈਗੇ ਵੀਰੋ, ਪੂਰੀ ਘੈਂਟ ਹੈਗੀ, ਬਸ ਸਾਫ ਸੂਫ ਕਰਨ ਵਾਲੀ ਹੈਗੀ ਗੱਡੀ, ਕੁਛ ਨਹੀਂ ਹੋਇਆ। ਮਿਊਜ਼ਿਕ ਸਿਸਟਮ ਪੂਰਾ ਚੱਲਦਾ ਗਾ, ਬਸ ਸਪੀਕਰ ਫਿੱਟ ਕਰਾਉਣ ਵਾਲੇ ਨੇਗੇ ਵੀਰੋ, ਊਂ ਵੈਸੇ ਚੱਲਦਾ ਗਾ ਸਾਰਾ ਕੁਛ। ਪੱਤਰਕਾਰ ਵੀਰ ਦੀ ਗੱਡੀ ਹੈਗੀ, ਪੂਰੀ ਦਿੱਲੀ ਨੰਬਰ ਗੱਡੀ ਆ ਵੀਰੇ, NOC ਬਾਈ ਨੇ ਨਾਲ ਦੇਣੀ ਹੈਗੀ। ਤੁਸੀਂ ਚੈੱਕ ਕਰ ਲਓ, ਪਿੱਛੋਂ ਵੀ ਗੱਡੀ ਪੂਰੀ ਨਵੀਂ ਪਈ ਹੈ। ਆਜੋ ਮਿੱਤਰੋ, ਤੁਹਾਨੂੰ ਡਿੱਗੀ ਚੈੱਕ ਕਰਾਉਣੇ ਹੈਗੇ। ਡਿੱਗੀ ਪੂਰੀ ਘੈਂਟ ਪਈ ਆ ਬਾਈ ਦੀ। ਬਸ ਤੁਹਾਨੂੰ ਪਤਾ ਹੀ ਆ ਵੀਰੋ, ਪੱਤਰਕਾਰ ਵੀਰਾਂ ਦਾ ਕੰਮ ਇਹੋ ਜਿਹਾ ਹੀ ਹੁੰਦਾ ਗਾ, ਸਫਾਈ ਸਫੂਈ ਕਰਾਉਣ ਵਾਲੀ ਆ, ਬਸ ਸਫਾਈ ਦੀ ਘਾਟ ਮਾਰਦੀ ਗੱਡੀ ਪੂਰੀ ਜਮਾਂ ਨਵੀਂ ਏਜੰਸੀ ਵਾਲੀ ਗੱਡੀ ਬਣ ਜੂਗੀ। ਸਟਿੱਪਣੀ ਚੈੱਕ ਕਰ ਲਓ ਵੀਰੋ, ਸਟਿੱਪਣੀ ਵੀ ਪਈ ਹੈਗੀ, 70-80% ਟਾਇਰ ਪਿਆ ਹੈਗਾ ਸਟਿੱਪਣੀ ਦਾ। ਸੀਲਾਂ ਸੂਲਾਂ ਤੁਸੀਂ ਚੈੱਕ ਕਰ ਲਓ, ਪੂਰੀਆਂ ਘੈਂਟ ਪਈਆਂ ਨੇ, ਨਾਲ ਦੇ ਸੀਸੇ। ਚਾਰੇ ਪੰਜੇ ਟਾਇਰ ਵੀਰੋ ਪੂਰੇ ਘੈਂਟ ਪਏ ਨੇਗੇ। ਇੱਧਰਲੀ ਸਾਈਡ ਤੋਂ ਵੀ ਤੁਹਾਨੂੰ ਗੱਡੀ ਚੈੱਕ ਕਰਾਉਣੇਗੇ, ਟਾਇਰ ਚੈੱਕ ਕਰ ਲਓ ਪਹਿਲਾਂ। ਹੁਣ ਅੰਦਰੋਂ ਇੱਧਰਲੀ ਸਾਈਡ ਤੋਂ ਵੀ ਗੱਡੀ ਚੈੱਕ ਕਰ ਲਓ, ਪੂਰੀ ਘੈਂਟ ਪਈ ਹੈਗੀ। ਜਿੱਥੇ ਮਰਜ਼ੀ ਗੱਡੀ ਚੈੱਕ ਕਰਾ ਲਓ, ਕੋਈ ਗਾਰੰਟੀ ਹੈਗੀ, ਪੂਰੀ ਫੁੱਲ ਗਾਰੰਟੀ ਹੈਗੀ, ਜਿਹੜੇ ਮਰਜ਼ੀ ਵੀਰ ਨੂੰ ਗੱਡੀ ਚੈੱਕ ਕਰਾ ਲਓ। ਖੜਾਵਾ ਚੈੱਕ ਕਰ ਲਓ ਵੀਰੋ, ਪੂਰਾ ਚੰਗਾ ਖੜਾਵਾ ਗੱਡੀ ਦਾ। ਰੇਟ ਚੈੱਕ ਕਰ ਲਿਓ ਵੀਰੋ, ਗੌਰ ਨਾਲ ਸੁਣ ਲਓ ਰੇਟ, 1,10,000 ਰੁਪਿਆ ਪੂਰਾ ਰੇਟ ਆਗਾ ਗੱਡੀ ਦਾ, 1 ਰੁਪਿਆ ਘੱਟ ਨਹੀਂ ਕਰਨਾ ਵੀਰ ਨੇ। ਫਰੰਟ ਸੀਸਾ ਚੈੱਕ ਕਰ ਲਓ ਵੀਰੋ, ਪੂਰਾ ਨਾਲ ਦਾ ਸੀਸਾ ਹੈਗਾ, ਕੋਈ ਚੇਂਜ ਸੀਸਾ ਨਹੀਂ ਹੈਗਾ। ਇੰਜਣ ਦੀ ਲੁੱਕ ਤੁਹਾਨੂੰ ਚੈੱਕ ਕਰਾਉਣੇ ਹੈਗੇ ਵੀਰੋ, ਇੰਜਣ ਵੀ ਚੈੱਕ ਕਰ ਲਓ ਤੁਸੀਂ। ਦੇਖੋ ਵੀਰੋ, ਇੰਜਣ ਸਾਫ਼ ਕਰਨ ਵਾਲਾ ਗਾ, ਧਵਾਉਣ ਵਾਲਾ ਗਾ, ਹਵਾ ਹੁਵਾ ਮਰਾਉਣ ਵਾਲੀ ਹੈ। ਬੈਟਰੀ ਚੈੱਕ ਕਰ ਲਓ ਵੀਰੋ, ਨਾਲ ਦੀ ਬੈਟਰੀ ਹੈਗੀ, ਪੂਰਾ ਬੋਨਟ ਵੀ ਨਾਲ ਦਾ ਗਾ, ਕੋਈ ਸਕ੍ਰੈਚ ਨਹੀਂ ਹੈਗਾ, ਐਕਸੀਡੈਂਟ ਨਹੀਂ ਹੈਗਾ ਗਾ। ਚੱਕ ਲਓ ਵੀਰੋ, ਜਿਹੜੇ ਵੀਰ ਨੇ ਗੱਡੀ ਚੱਕਣੀ ਆ, 24 ਘੰਟਿਆਂ ਦੇ ਵਿੱਚ ਗੱਡੀ soldout ਹੋ ਜਾਣੀ ਹੈਗੀ। ਸਾਡਾ ਸਕਰੀਨ ਤੇ ਚੱਲ ਰਿਹਾ ਬਾਈ car store punjab ਇੰਸਟਾਗ੍ਰਾਮ ਤੇ ਪੇਜ ਆ, ਸਾਰੀਆਂ ਗੱਡੀਆਂ ਹਾਈਲਾਈਟ ਕਰਦੇ ਆ, ਸੇਲ ਹੋਈਆਂ ਜੀ। ਧੰਨਵਾਦ ਬਾਈ ਸਾਰੇ ਵੀਰਾਂ ਦਾ।
ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖੋ ਜੀ, ਤਾਂ ਕਿ ਤੁਹਾਨੂੰ ਸਾਰੀ ਡਿਟੇਲ ਜਿਹੜੀ ਆ ਪਤਾ ਲੱਗ ਸਕੇ। ਮਿੱਤਰੋ, ਧਿਆਨ ਦੇ ਨਾਲ ਦੇਖਿਓ ਜੀ। ਪਹਿਲੀ ਗੱਡੀ ਦੀ ਗੱਲ ਕਰਦੇ ਹਾਂ ਮਰੂਤੀ 800। ਹਾਂਜੀ, ਮਰੂਤੀ 800, ਮਾਡਲ ਹੈਗਾ 1998 ਦਾ, ਫਸਟ ਓਨਰ ਦੀ ਗੱਡੀ ਆ, ਘਰੇ ਚੱਲੀ ਹੋਈ ਗੱਡੀ ਆ, ਸਾਰੇ ਪੇਪਰ ਕੰਪਲੀਟ ਦੇਵਾਂਗੇ ਜੀ। ਇੱਕੋ ਇੱਕ ਪ੍ਰਾਈਜ਼ ਆ ਮਿੱਤਰੋ, ਉਹ ਵੀ ਦੱਸਾਂਗੇ। ਰਹੇ ਹੋ ਜੀ ਵੀਡੀਓ ਦੇ ਵਿੱਚ ਧਿਆਨ ਨਾਲ। ਮਿੱਤਰੋ, ਗੱਡੀ ਦੀ ਕੰਡੀਸ਼ਨ ਚੈੱਕ ਕਰਾਉਣੇ ਆ। ਅੰਦਰੋਂ ਸਾਫ ਸੁਥਰੀ ਗੱਡੀ ਆ, ਘਰੇ ਚੱਲੀ ਹੋਈ ਗੱਡੀ ਆ, 1 ਰੁਪਿਆ ਨਹੀਂ ਮਿੱਤਰੋ ਮੰਗਦੀ ਗੱਡੀ। ਐਵਰੇਜ ਪੂਰੀ ਵਧੀਆ ਗੱਡੀ ਦੀ, ਪੈਟਰੋਲ ਦੀ ਗੱਡੀ ਆ, ਬਹੁਤ ਹੀ ਵਧੀਆ ਗੱਡੀ ਆ, ਘਰੇ ਰੱਖੀ ਹੋਈ ਗੱਡੀ ਆ। ਚੈੱਕ ਕਰ ਲਓ ਪੈਡਲ ਵਗੈਰਾ, ਵਧੀਆ ਕੰਡੀਸ਼ਨ ਦੇ ਵਿੱਚ ਗੱਡੀ ਆ। ਰੇਟ ਬਹੁਤ ਹੀ ਘੱਟ ਆ ਗੱਡੀ ਦਾ, ਤੁਹਾਨੂੰ ਦੱਸਾਂਗੇ, ਵੀਡੀਓ ਦੇ ਵਿੱਚ ਬਣੇ ਰਹੋ ਜੀ। ਅੰਦਰੋਂ ਚੈੱਕ ਕਰ ਲਓ, ਸਾਫ ਸੁਥਰੀ ਗੱਡੀ ਆ। ਜਿਹੋ ਜਿਹੀਆਂ ਮਰੂਤੀਆਂ ਹੁੰਦੀਆਂ ਮਿੱਤਰੋ, ਉਹੋ ਜਿਹੀ ਮਰੂਤੀ ਆ। ਰੇਟ ਦੇ ਹਿਸਾਬ ਨਾਲ ਉਦਾਂ ਹੀ ਗੱਡੀ ਦਾ ਰੇਟ ਰੱਖਿਆ ਗਿਆ ਜੀ। ਚੈੱਕ ਕਰ ਲਓ ਧਿਆਨ ਦੇ ਨਾਲ, ਓਰੀਜਨਲ ਮੀਟਰ ਦੇ ਨਾਲ ਚੱਲੀ ਹੋਈ ਆ, ਘਰੇ ਚੱਲੀ ਹੋਈ, ਫਸਟ ਓਨਰ ਦੀ ਗੱਡੀ ਆ। ਕਿਤੇ ਮਰਜ਼ੀ ਚੈੱਕ ਕਰਵਾ ਲਓ, ਕੋਈ ਚੱਕਰ ਨਹੀਂ ਜੀ। ਏਸੀ ਗੱਡੀ ਦਾ ਵਰਕਿੰਗ ਦੇ ਵਿੱਚ ਆ, ਓਰੀਜਨਲ ਸ਼ੀਸ਼ੇ ਆ ਜੀ ਗੱਡੀ ਦੇ। ਸਾਰੀ ਇੰਜਨ ਗੇਅਰ ਦੀ ਗਾਰੰਟੀ ਹੈ ਜੀ, ਫੁੱਲ ਲਿਖ ਕੇ ਦੇਵਾਂਗੇ। ਚੈੱਕ ਕਰ ਲਓ ਅੰਦਰੋਂ ਕੰਡੀਸ਼ਨ ਗੱਡੀ ਦੀ, ਸਾਫ ਸੁਥਰੀ ਗੱਡੀ ਆ ਜੀ। ਚੈਨਲ ਨੂੰ ਕਰ ਲਓ ਮਿੱਤਰੋ ਸਬਸਕ੍ਰਾਈਬ ਇਦਾਂ ਦੀਆਂ ਸਸਤੀਆਂ ਸਸਤੀਆਂ ਗੱਡੀਆਂ ਦੀਆਂ ਐਡਾਂ ਦੇਖਣ ਦੇ ਲਈ। ਕੋਈ ਫੇਕ ਵਰਕ ਨਹੀਂ ਹੈ ਮਿੱਤਰੋ। ਇੰਸਟਾਗ੍ਰਾਮ ਤੇ ਵੀ ਆਪਣੀ ਆਈਡੀ ਚੈੱਕ ਕਰ ਸਕਦੇ ਹੋ, ਪੇਜ ਬਣਿਆ ਹੋਇਆ ਜੀ ਤੇ 29,000 ਫੋਲੋਅਰ ਹੈ ਜੀ car store punjab ਦੇ ਨਾਂ ਤੇ। ਜਿਹੜੀਆਂ ਵੀ ਗੱਡੀਆਂ ਸੇਲ ਹੁੰਦੀਆਂ ਮਿੱਤਰੋ, ਆਪਾਂ ਉਹਦੇ ਤੇ ਅਪਡੇਟ ਪਾਉਂਦੇ ਹਾਂ ਡੇਲੀ ਦੀ ਡੇਲੀ। ਹਾਈਲਾਈਟ 'ਚ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਜਿਹੜੀਆਂ ਜਿਹੜੀਆਂ ਆਪਾਂ ਗੱਡੀਆਂ ਜਿਹੜੀਆਂ ਸੇਲ ਕਰਦੇ ਹਾਂ ਜੀ। ਧਿਆਨ ਦੇ ਨਾਲ ਚੈੱਕ ਕਰ ਲਓ ਗੱਡੀ ਦੀ ਕੰਡੀਸ਼ਨ, ਸਾਫ ਸੁਥਰੀ ਓਰੀਜਨਲ ਪੇਂਟ ਦੀ ਗੱਡੀ ਆ, ਕਿਤੇ ਬੁਰਸ਼ ਨਹੀਂ ਲੱਗਿਆ ਹੋਇਆ ਗੱਡੀ ਦਾ, ਲਿਖ ਕੇ ਦੇਵਾਂਗੇ ਜੀ ਕੋਈ ਵੀ ਜੇ ਕਹਿ ਦੇਵੇ। ਪਿੱਛੋਂ ਚੈੱਕ ਕਰ ਲਓ ਗੱਡੀ ਦੀ ਕੰਡੀਸ਼ਨ, ਬਹੁਤ ਹੀ ਸਾਫ ਸੁਥਰੀ ਗੱਡੀ ਆ, ਘਰੇ ਰੱਖੀ ਹੋਈ ਗੱਡੀ ਆ ਜੀ ਮਰੂਤੀ, ਬਹੁਤ ਹੀ ਘੱਟ ਰੇਟ ਦੇ ਵਿੱਚ। ਰੇਟ ਸੁਣ ਲਓ, ਇੱਕੋ ਇੱਕ ਰੇਟ ਆ ਜੀ ਗੱਡੀ ਦਾ, 1 ਰੁਪਿਆ ਘੱਟ ਨਹੀਂ ਹੋਣਾ। ਧਿਆਨ ਦੇ ਨਾਲ ਸੁਣ ਲਓ, 35,000 ਰੁਪਿਆ। ਹਾਂਜੀ ਮਿੱਤਰੋ, 35,000 ਰੁਪਿਆ ਰੇਟ ਆ ਜੀ, ਹਿੱਕ ਠੋਕ ਕੇ ਕਹਿੰਦੇ ਆ ਮਿੱਤਰੋ, 35,000 ਰੁਪਏ ਦੇ ਵਿੱਚ ਗੱਡੀ ਦੇਣੀ ਆ ਜੀ। ਪਿੱਛੋਂ ਵੀ ਡਿੱਗੀ ਡੁੱਗੀ ਚੈੱਕ ਕਰਾਉਣੇ ਆ, ਧਿਆਨ ਦੇ ਨਾਲ ਕਰ ਲਿਓ ਚੈੱਕ। ਹਾਂਜੀ, ਮਿਊਜ਼ਿਕ ਸਿਸਟਮ ਵੀ ਚੱਲਦਾ, ਸਪੀਕਰ ਲੱਗੇ ਹੋਏ ਆ ਵਧੀਆ, ਸਾਰਾ ਕੁਝ ਵਰਕਿੰਗ ਦੇ ਵਿੱਚ ਆ ਗੱਡੀ ਦਾ। ਜਿੱਥੇ ਮਰਜ਼ੀ ਚੈੱਕ ਕਰਾਓ ਜੀ, ਐਵਰੇਜ ਪੂਰੀ ਵਧੀਆ ਗੱਡੀ ਦੀ, ਸਰਵਿਸ ਗੱਪਾ ਹੋਇਆ ਪਿਆ ਸਾਰਾ ਕੁਝ, ਕਰਾਉਣ ਦੀ ਲੋੜ ਨਹੀਂ, ਕਿਹੜੇ ਮਰਜ਼ੀ ਮਕੈਨਿਕ ਨੂੰ ਚੈੱਕ ਕਰਾਓ। ਸਟਿੱਪਣੀ ਬਹੁਤ ਵਧੀਆ ਪਈ ਆ, ਜਿਹੜਾ ਕੁਝ ਗੱਡੀ ਦੇ ਵਿੱਚ ਪਿਆ ਤੁਹਾਨੂੰ ਦਿਖਦਾ, ਬਾਈ ਕਹਿੰਦਾ ਸਾਰਾ ਨਾਲ ਦੇ ਦਾਂਗੇ ਜੀ। ਚੈੱਕ ਕਰ ਲਓ ਧਿਆਨ ਦੇ ਨਾਲ, ਓਰੀਜਨਲ ਸ਼ੀਸ਼ੇ, ਸਾਰਾ ਸੀਲਡ ਆ ਜੀ ਸਾਰਾ ਕੁਝ, ਕਿਤੋਂ ਲੱਗੀ ਵੱਜੀ ਨਹੀਂ ਗੱਡੀ, ਕਿਤੇ ਮਰਜ਼ੀ ਚੈੱਕ ਕਰਵਾ ਲਿਓ ਮਿੱਤਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਦੁਬਾਰਾ ਫੇਰ ਦੱਸ ਰਿਹਾ, ਐਡਾਂ ਦੇਖਣ ਦੇ ਲਈ ਧਿਆਨ ਦੇ ਨਾਲ ਚੈੱਕ ਕਰ ਲਓ ਗੱਡੀ ਦੀ ਕੰਡੀਸ਼ਨ। ਹਾਂਜੀ, ਰਬੜਾਂ ਵਗੈਰਾ ਸਾਰਾ ਓਕੇ ਆ, ਕੁਝ ਕਰਵਾਉਣ ਦੀ ਲੋੜ ਨਹੀਂ ਗੱਡੀ ਦੀ। ਥੱਲੇ ਚੈੱਕ ਕਰ ਲਓ, ਟਾਇਰ ਟੱਪਾ ਬਿਲਕੁਲ ਓਕੇ ਆ, ਲਾਈਟਾਂ ਵਗੈਰਾ ਸਾਰਾ ਵਰਕਿੰਗ ਦੇ ਵਿੱਚ ਆ ਜੀ ਗੱਡੀ ਦਾ। ਬਹੁਤ ਹੀ ਸਸਤੇ ਰੇਟ ਦੇ ਵਿੱਚ ਗੱਡੀ ਮਿਲ ਰਹੀ ਆ ਮਿੱਤਰੋ, ਇੰਨੇ ਰੇਟ ਦੇ ਵਿੱਚ ਕੁਝ ਵੀ ਨਹੀਂ ਆਉਂਦਾ ਜੀ, ਤੁਹਾਨੂੰ ਪਤਾ ਹੀ ਆ। 35,000 ਰੁਪਏ ਰੇਟ ਆ ਜੀ ਗੱਡੀ ਦਾ। ਲੈਣ ਲਈ ਕਰੋ ਕੰਟੈਕਟ ਮਿੱਤਰੋ, ਸਕਰੀਨ ਦੇ ਸੱਜੇ ਪਾਸੇ ਚੱਲ ਰਿਹਾ ਨੰਬਰ 98765 91409। ਹਾਂਜੀ, 98765 91409 ਤੇ ਕਰੋ ਕੰਟੈਕਟ।
ਤੁਹਾਨੂੰ ਲੋਕੇਸ਼ਨ ਦੱਸਾਂਗੇ ਜੀ, ਕਿਹੜੀ ਲੋਕੇਸ਼ਨ ਤੇ ਜਿਹੜੀ ਆਪਣੀ ਗੱਡੀ ਖੜੀ ਆ। ਚੈੱਕ ਕਰ ਲਓ ਧਿਆਨ ਦੇ ਨਾਲ, ਕਿਤੋਂ ਲੱਗੀ ਵੱਜੀ ਨਹੀਂ, ਕਿਤੋਂ ਵੈਲਡ ਨਹੀਂ ਹੈਗੀ ਗੱਡੀ। ਪੈਟਰੋਲ ਦਾ ਇੰਜਨ ਆ ਜੀ, ਬਹੁਤ ਹੀ ਸਾਫ਼ ਸੁਥਰੀ ਗੱਡੀ, ਘਰੇ ਰੱਖੀ ਹੋਈ, ਸਿੰਗਲ ਹੈਂਡ ਗੱਡੀ ਚੱਲੀ ਹੋਈ ਹੈ ਜੀ। ਕਿਤੇ ਮਰਜ਼ੀ ਚੈੱਕ ਕਰਾ ਲਿਓ, ਕੋਈ ਨੁਕਸ ਨਹੀਂ ਹੈਗਾ ਗੱਡੀ ਦੇ ਵਿੱਚ, ਸਾਰਾ ਕੁਝ ਓਕੇ ਆ। ਏਸੀ ਵੀ ਜਿਹੜਾ ਗੱਡੀ ਦਾ ਚੱਲਦਾ ਜੀ, ਗੈਸ ਗੂਸ ਪਵਾਈ ਹੋਈ ਆ, ਸਾਰਾ ਓਕੇ ਆ ਮਿੱਤਰੋ। ਅਗਲੀ ਗੱਡੀ ਵੀ ਤੁਹਾਨੂੰ ਦਿਖਾਉਣੇ ਆ ਜੀ। ਅਗਲੀ ਗੱਡੀ ਹੈਗੀ ਆਪਣੀ ਅਲਟੋ, ਉਹਦੀ ਵੀ ਗੱਲ ਕਰਦੇ ਆ ਆਪਾਂ। ਧਿਆਨ ਦੇ ਨਾਲ ਬਣੇ ਰਹੋ ਵੀਡੀਓ ਦੇ ਵਿੱਚ, ਉਹਦੀ ਵੀ ਡਿਟੇਲ ਤੁਹਾਨੂੰ ਫੁੱਲ ਦੱਸਾਂਗੇ। ਗੱਡੀ ਉਹ ਵੀ ਬਹੁਤ ਚੰਗੀ ਆ ਜੀ ਤੇ ਸਸਤੇ ਰੇਟ ਦੇ ਵਿੱਚ ਗੱਡੀ ਆ। ਹਾਂਜੀ, ਚੈੱਕ ਕਰ ਲਓ ਗੱਡੀ ਦਾ ਟਾਇਰ ਟੱਪਾ, ਸਾਰਾ ਕੁਝ ਓਕੇ ਆ, ਇੰਡੀਕੇਟਰ ਵਗੈਰਾ ਵਰਕਿੰਗ ਦੇ ਵਿੱਚ ਆ ਜੀ ਗੱਡੀ ਦਾ। ਸਾਫ ਸੁਥਰੀ ਗੱਡੀ ਆ, ਸ਼ੀਸ਼ੇ ਵੀ ਨਾਲ ਦੇ, ਡੇਟ ਚੈੱਕ ਕਰ ਲਓ ਜੀ ਸ਼ੀਸ਼ਿਆਂ ਦੀ। ਹਾਂਜੀ ਮਿੱਤਰੋ, ਜੇਕਰ ਤੁਸੀਂ ਵੀ ਐਡ ਕਰਾਉਣਾ ਚਾਹੁੰਦੇ ਹੋ ਜੀ, ਇਸੇ ਨੰਬਰ ਤੇ ਕੰਟੈਕਟ ਕਰਕੇ ਸਾਨੂੰ ਦੱਸ ਸਕਦੇ ਹੋ, ਅਸੀਂ ਤੁਹਾਡੀ ਵੀ ਐਡ ਪਾ ਦੇਵਾਂਗੇ ਜੀ। ਇੰਜਨ ਵੀ ਤੁਹਾਨੂੰ ਗੱਡੀ ਦਾ ਚੈੱਕ ਕਰਾਉਣਾ ਮਿੱਤਰੋ ਖੋਲ ਕੇ ਅੱਗੇ ਤੋਂ, ਧਿਆਨ ਦਿਓ, ਇੰਜਨ ਵੀ ਬਹੁਤ ਸਾਫ ਸੁਥਰਾ ਗੱਡੀ ਦਾ। ਐਕਸੀਡੈਂਟ ਵਗੈਰਾ ਹੋਈ ਤਾਂ ਤੁਹਾਨੂੰ ਪਤਾ ਹੀ ਲੱਗ ਜਾਣਾ। ਏਜੰਸੀ ਦੇ ਗੋਡੇ ਆ ਜੀ, ਚੈੱਕ ਕਰ ਲਓ ਧਿਆਨ ਦੇ ਨਾਲ, ਬਹੁਤ ਹੀ ਸਾਫ ਸੁਥਰਾ ਇੰਜਨ ਪਿਆ, ਕਿਤੇ ਚਾਬੀ ਨਹੀਂ ਲੱਗੀ ਹੋਈ ਇੰਜਨ ਦੇ ਮਿੱਤਰੋ, ਚੈੱਕ ਕਰਵਾ ਸਕਦੇ ਹੋ ਜੀ। ਐਮਾਰੋਨ ਦੀ ਬੈਟਰੀ ਆ, ਵਧੀਆ ਕੰਡੀਸ਼ਨ ਦੇ ਵਿੱਚ ਬੈਟਰੀ ਪਈ ਆ, ਸਾਰਾ ਕੁਝ ਵਰਕਿੰਗ ਦੇ ਵਿੱਚ ਆ, ਕੁਝ ਨਹੀਂ ਖੜਾ ਜੀ ਗੱਡੀ ਦਾ। ਕਿਤੇ ਮਰਜ਼ੀ ਚੈੱਕ ਕਰਵਾ ਲਿਓ। ਉੱਪਰ ਚੈੱਕ ਕਰ ਲਓ ਜੀ, ਤੁਹਾਨੂੰ ਦਿਖ ਹੀ ਰਿਹਾ ਹੋਣਾ, ਸਾਰੀ ਸੀਲਡ ਗੱਡੀ ਆ ਜੀ। ਵੀਡੀਓ ਦੇ ਵਿੱਚ ਜਿਹੜਾ ਕੁਝ ਦਿਖਾਉਣੇ ਆ ਮਿੱਤਰੋ, ਉਹੀ ਤੁਹਾਨੂੰ ਦੇਵਾਂਗੇ ਜੀ। ਕਿਤੇ ਮਰਜ਼ੀ ਤੁਸੀਂ ਚੈੱਕ ਕਰਵਾ ਲਿਓ ਗੱਡੀ ਨੂੰ, ਨੋ ਪ੍ਰੋਬਲਮ ਆ ਜੀ, ਕਿਤੋਂ ਲੱਗੀ ਵੱਜੀ ਨਹੀਂ ਗੱਡੀ, ਬਹੁਤ ਸਾਫ ਸੁਥਰੀ ਗੱਡੀ ਆ ਜੀ। ਚੈੱਕ ਕਰ ਲਓ ਧਿਆਨ ਦੇ ਨਾਲ, ਸਾਰੀ ਗੱਡੀ ਤੁਹਾਡੇ ਸਾਹਮਣੇ ਆ ਮਿੱਤਰੋ। ਏਸੀ ਹੀਟਰ ਵਰਕਿੰਗ ਦੇ ਵਿੱਚ ਆ, ਸਿਰਫ ਰੇਟ ਇੱਕੋ ਇੱਕ ਮਿੱਤਰੋ 35।